ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ PTC ਦੀ ਨਿਮਾਣੀ ਜਿਹੀ ਪੇਸ਼ਕਸ਼ ਬੰਦਗੀ ਤੋਂ ਸ਼ਹਾਦਤ ਤੱਕ ਦਾ ਸਫ਼ਰ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਪਿਛਲੇ ਐਪੀਸੋਡ 'ਚ ਅਸੀਂ ਗੱਲ ਕਰ ਰਹੇ ਸੀ ਕਿਵੇਂ ਮਨੁੱਖੀ ਹੱਕਾਂ ਦੇ ਰਾਖੇ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਸਮੁੱਚੀ ਕਲਾਈ ਨੂੰ ਆਪਣੇ ਕਲਾਵੇ ਦੇ ਵਿੱਚ ਲਿਆ, ਸਮੁੱਚੀ ਮਾਨਵਤਾ ਦੇ ਭਲੇ ਵਾਸਤੇ ਸਮੁੱਚੀ ਮਾਨਵਤਾ ਦਾ ਦਰਦ ਨੂੰ ਆਪਣਾ ਦਰਦ ਸਮਝਿਆ ਤੇ ਉਹ ਸਿਧਾਂਤ ਸਾਡੀ ਝੋਲੀ ਪਾਇਆ। 239 ਸਾਲ ਦਾ ਲੰਬਾ ਸਮਾਂ ਜਦੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਵੀ ਹੋਈ, ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਵੀ ਹੋਈ, ਇਸ ਸਿਧਾਂਤ ਨੂੰ ਬਚਾਉਣ ਦੀ ਖਾਤਰ ਇਤਿਹਾਸ ਦਾ ਇੱਕ ਇੱਕ ਵਰਕਾ ਖੋਲ੍ਹ ਕੇ ਸਾਡੇ ਸਾਹਮਣੇ ਰੱਖਿਆ ਸਾਡੇ ਅਤੀ ਸਤਿਕਾਰਯੋਗ ਸਰਦਾਰ ਹਰਦੀਪ ਸਿੰਘ ਰਾਮਦੀਵਾਲੀ ਨੇ। ਸੋ ਅੱਜ ਫਿਰ ਉਸ ਐਪੀਸੋਡ ਨੂੰ ਅੱਗੇ ਤੋਰਨ ਵਾਸਤੇ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ ਸਿੱਖ ਸਕਾਲਰ, ਜੋ ਕਿ ਲੰਬੇ ਸਮੇਂ ਤੋਂ ਸੰਗਤ ਦੇ ਵਿੱਚ ਵਿਚਰ ਰਹੇ ਨੇ, ਗੁਰ ਇਤਿਹਾਸ gurbani ਦੀ ਗੱਲ ਬੜੇ ਸੋਹਣੇ ਢੰਗ ਨਾਲ ਕਰਦੇ ਨੇ, ਸਾਡੇ ਅਤੀ ਸਤਿਕਾਰਯੋਗ ਸਰਦਾਰ ਹਰਦੀਪ ਸਿੰਘ ਰਾਮਦਵਾਲੀ। ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਪਿਛਲੇ ਐਪੀਸੋਡ 'ਚ ਆਪਾਂ ਗੱਲ ਕੀਤੀ ਸੀ ਕਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਸਾਨੂੰ ਸਿਧਾਂਤ ਦਿੱਤਾ, ਉਸ ਸਿਧਾਂਤ ਤੇ ਚਲਦਿਆਂ ਚਲਦਿਆਂ ਜਦੋਂ 239 ਸਾਲ ਦਾ ਸਮਾਂ ਬਣਦਾ ਹੈ, 10 ਗੁਰੂ ਸਾਹਿਬਾਨਾਂ ਦਾ ਸਮਾਂ, ਕਿਵੇਂ ਗੁਰੂ ਅਰਜਨ ਸਾਹਿਬ ਨੇ ਆਪਣਾ ਆਪ ਵੀ ਕੁਰਬਾਨ ਕਰ ਦਿੱਤਾ ਸਿਧਾਂਤ ਦੀ ਰੱਖਿਆ ਵਾਸਤੇ, ਸਿਧਾਂਤ ਨੂੰ ਕਾਇਮ ਕਰਨ ਵਾਸਤੇ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਮਾਂ ਆਉਂਦਾ ਹੈ, ਮਨੁੱਖੀ ਹੱਕਾਂ ਦੀ ਗੱਲ ਜਿਹੜੀ ਗੁਰੂ ਨਾਨਕ ਸਾਹਿਬ ਨੇ ਕੀਤੀ ਸੀ, ਗੁਰੂ ਤੇਗ ਬਹਾਦਰ ਸਾਹਿਬ ਨੇ ਉਹ ਸੱਚਮੁੱਚ ਪ੍ਰੈਕਟੀਕਲ ਰੂਪ ਕਰਕੇ ਦਿਖਾ ਦਿੱਤਾ। ਕਿਵੇਂ ਬਿਆਨ ਕਰਾਂਗੇ?
ਦੇਖੋ ਜੀ, ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ।
ਜੀ
ਜੋਤ ਗੁਰੂ ਨਾਨਕ ਸਾਹਿਬ ਵਾਲੀ ਹੀ ਚੱਲਦੀ ਆ ਰਹੀ ਹੈ।
ਬਿਲਕੁਲ।
ਜੋਤ ਦੇ ਵਿੱਢੇ ਹੋਏ ਕੰਮ ਉਦੇਸ਼ ਉਹੀ ਚੱਲਦੇ ਆ ਰਹੇ ਜਿਹੜੇ ਗੁਰੂ ਨਾਨਕ ਸਾਹਿਬ ਜੀ ਦੇ ਸੀ। ਸਿਰਫ ਸਮੇਂ ਦੇ ਹਿਸਾਬ ਨਾਲ ਜੋ ਟਾਈਮ ਪੀਰੀਅਡ ਬਣਦਾ, ਅਗਲਾ ਅਗਲਾ ਜਾਮਾ ਧਾਰਦਿਆਂ ਗੁਰੂ ਤੇਗ ਬਹਾਦਰ ਸਾਹਿਬ ਦੇ ਅੰਦਰ ਜੋਤ ਹੈ ਤੇ ਉਹਨਾਂ ਉੱਪਰ ਗੁਰੂ ਨਾਨਕ ਸਾਹਿਬ ਜੀ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਮੌਜੂਦ ਨੇ। ਸਮੇਂ-ਸਮੇਂ ਆਪਾਂ ਜੋ ਪਿਛਲੇ ਹਿੱਸੇ ਵਿੱਚ ਗੱਲ ਕੀਤੀ ਸੀ, ਪਹਿਲੇ ਭਾਗ ਵਿੱਚ, ਗੁਰੂ ਨਾਨਕ ਸਾਹਿਬ ਜੀ ਦਾ ਮਨੁੱਖਤਾ ਦੇ ਹੱਕ ਵਿੱਚ ਹਾ ਦਾ ਨਾਅਰਾ ਮਾਰਨਾ, ਚਾਹੇ ਉਹ ਮੁਗਲ ਪਠਾਣਾ ਪਈ ਲੜਾਈ ਹੈ, ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੈ, ਚਾਹੇ ਪੈਂਦੇ ਖਾਂ ਵਰਗੇ ਗੁਰੂ ਘਰ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਲਈ ਗੁਰੂ ਸਾਹਿਬ ਜੀ ਦਾ ਪਿਆਰ ਵੀ ਹੈ, ਸਤਿਕਾਰ ਵੀ ਹੈ ਤੇ ਮਰਦੇ ਦਮ ਤੱਕ ਵੀ ਉਹਨਾਂ ਦੇ ਹੱਕ ਦੀ ਰਾਖੀ ਹੈ।
ਬਿਲਕੁਲ।
ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦੇਖਦੇ ਹਾਂ ਤੇ ਇਹ ਇੱਕ ਲੜੀ ਵਿੱਚ ਹੀ ਹੈ, ਜਿਹੜੀ ਲੜੀ ਦੀ ਆਰੰਭਤਾ ਗੁਰੂ ਨਾਨਕ ਸਾਹਿਬ ਜੀ ਨੇ ਕੀਤੀ, ਮੀਰੀ ਪੀਰੀ ਦੇ ਰੂਪ ਵਿੱਚ ਪ੍ਰਗਟ ਹੋਈ। ਗੁਰੂ ਸਾਹਿਬ ਜੀ ਨੇ ਸਾਨੂੰ ਮਜਲੂਮਾਂ ਨੂੰ ਛਤਰ ਛਾਇਆ ਦਿੱਤੀ, ਆਪਣੇ ਗਲ ਨਾਲ ਲਾਇਆ ਤੇ ਉਸੇ ਲੜੀ ਵਿੱਚ ਹੀ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਘਰ ਆ ਕੇ ਗੁਰੂ ਨਾਨਕ ਦੇ ਦਰ ਤੇ ਪੁਕਾਰ ਕਰਨ ਵਾਲੇ ਉਹਨਾਂ 500 ਕਸ਼ਮੀਰੀ ਵਿਦਵਾਨ ਸੱਜਣ ਪੰਡਤ ਭਰਾਵਾਂ ਦੀ ਪੁਕਾਰ ਨੂੰ ਗੁਰੂ ਤੇਗ ਬਹਾਦਰ ਜੀ ਨੇ ਸੁਣਿਆ। ਇਹ ਇੱਕ ਲੜੀ ਦਾ ਹੀ ਹਿੱਸਾ ਸੀ।
ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹਾਦਤ ਦੇ ਪੱਖ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਵੱਖ-ਵੱਖ ਵਿਦਵਾਨਾਂ ਨੇ ਇਤਿਹਾਸ ਲਿਖਿਆ ਹੈ।
ਹਾਂਜੀ,
ਕਿਸੇ ਨੇ ਆਪਣੀ ਕਲਮ ਰਾਹੀਂ ਕਿਹੜਾ ਇਤਿਹਾਸ ਲਿਖ ਦਿੱਤਾ, ਕਿਸੇ ਨੇ ਕਿਵੇਂ ਕਲਮ ਰਾਹੀਂ ਲਿਖ ਦਿੱਤਾ, ਪਰੰਤੂ ਜਿਹੜਾ ਪਿਛਲਾ ਸਿਧਾਂਤ, ਜਿਵੇਂ ਤੁਸੀਂ ਦੱਸਿਆ ਗੁਰੂ ਨਾਨਕ ਪਾਤਸ਼ਾਹ ਜਿਹੜੇ ਹੱਕਾਂ ਦੀ ਗੱਲ, ਮਨੁੱਖੀ ਆਜ਼ਾਦੀ ਦੀ ਗੱਲ ਕੀਤੀ ਸੀ, ਉਸੇ ਸਿਧਾਂਤ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਪ੍ਰੈਕਟੀਕਲ ਕਰਕੇ ਵਿਖਾ ਦਿੱਤਾ। ਮੈਂ ਚਾਹਾਂਗਾ ਥੋੜ੍ਹਾ ਜਿਹਾ ਉਹ ਸਾਕਾ ਬਿਆਨ ਕਰ ਸਕੀਏ, ਕਿਉਂਕਿ ਅੱਜ ਸਮੁੱਚੀ ਮਾਨਵਤਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਹਰ ਥਾਂ ਤੇ ਉਪਰਰ ਹੋ ਰਹੀ ਹੈ। ਮਨੁੱਖੀ ਹੱਕਾਂ ਦੀ ਆਪਾਂ ਗੱਲ ਕਰ ਰਹੇ ਹਾਂ, ਮਨੁੱਖਤਾ ਦੇ ਰਾਖੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ। ਜੇਕਰ ਅੱਜ ਦੇ ਸੰਦਰਭ ਵਿੱਚ ਗੱਲ ਕੀਤੀ ਜਾਵੇ, ਅੱਜ ਦੇ ਸੰਸਾਰੀ ਪੱਖ ਲਈ ਗੱਲ ਕੀਤੀ ਜਾਵੇ, ਮਨੁੱਖੀ ਹੱਕ ਹੈ ਕੀ ਨੇ, ਸ਼ੁਰੂਆਤ ਕਿਵੇਂ ਹੋਈ?
ਦੇਖੋ, ਬਹੁਤ ਵਧੀਆ ਡਾਕਟਰ ਸਾਹਿਬ ਤੁਸੀਂ ਸਵਾਲ ਕੀਤਾ। ਖਾਸ ਕਰਕੇ ਇਤਿਹਾਸ ਨੂੰ ਪੜ੍ਹਨ ਦਾ ਮਜ਼ਾ, ਉਦੇਸ਼ ਇਹੀ ਹੁੰਦਾ ਕਿ ਜਦੋਂ ਅਸੀਂ ਉਹਦੇ ਵਿੱਚੋਂ ਮਿਲਦੇ ਸੰਦੇਸ਼ ਨੂੰ ਡਰਾਈਵ ਕਰਕੇ ਕੱਢ ਕੇ ਆਪਣੇ ਅੱਜ ਦੇ ਹਾਲਾਤਾਂ ਨਾਲ ਜੋੜੀਏ ਤੇ ਅੱਜ ਦੇ ਹਾਲਾਤਾਂ 'ਚ ਵੀ ਉਹ ਕਿਵੇਂ ਸਾਡਾ ਚਾਨਣ ਮੁਨਾਰਾ ਕਰਦੇ ਨੇ, ਉਹਨੂੰ ਦੇਖ ਲਈਏ।
ਬਿਲਕੁਲ,
ਇਹਨੂੰ ਦੇਖਣ ਲਈ ਤੁਸੀਂ ਗੁਰੂ ਸਾਹਿਬ ਦੀ ਸ਼ਹਾਦਤ ਦੇ ਪ੍ਰਸੰਗ ਨੂੰ ਅੱਜ ਦੇ ਸਮੇਂ 'ਚ ਖਿੱਚ ਕੇ ਲਿਆਂਦਾ ਆ। ਦੇਖੋ, ਅੱਜ ਜਦੋਂ ਕੋਈ ਹਿਊਮਨ ਰਾਈਟਸ ਦੀ ਗੱਲ ਕਰਦਾ, ਮਨੁੱਖੀ ਹੱਕਾਂ ਦੀ ਥਾਂ ਤੇ ਵੀ ਹਿਊਮਨ ਰਾਈਟਸ ਸ਼ਬਦ ਜਿਹੜਾ ਜ਼ਿਆਦਾ ਪ੍ਰੋੜ ਹੋਇਆ ਸ਼ਬਦ ਆ, ਤੇ ਜਦੋਂ ਇਹਨਾਂ ਨੂੰ ਦੇਖੀਏ ਤੇ ਇਹ ਸੰਸਾਰ ਦੇ ਇੱਕ ਵੱਡੇ ਨਕਸ਼ੇ ਉੱਪਰ ਜਿਹੜੀਆਂ ਘਟਨਾਵਾਂ 1939 ਤੋਂ ਲੈ ਕੇ 1945 ਤੱਕ ਵਾਪਰਦੀਆਂ ਨੇ, ਜਿਨ੍ਹਾਂ ਨੂੰ ਦੂਜੀ ਵਿਸ਼ਵ ਜੰਗ ਕਿਹਾ ਜਾਂਦਾ, ਉਸ ਵੇਲੇ ਸਾਡੇ ਲੋਕਾਂ ਨੂੰ ਇਹ ਲੱਗਾ, ਦੇਖੋ ਭਾਰਤੀ ਧਰਤੀ ਉੱਪਰ ਤੇ ਗੁਰੂ ਨਾਨਕ ਸਾਹਿਬ ਜੀ ਕਦੋਂ ਦਾ ਹੋਕਾ ਦੇ ਰਹੇ ਮਨੁੱਖੀ ਹੱਕਾਂ ਦਾ, ਪਰ ਵਿਸ਼ਵ ਦੇ ਪੱਧਰ ਤੇ ਲੋਕਾਂ ਨੂੰ ਜਦੋਂ ਉਸ ਸਮੇਂ ਦੌਰਾਨ ਵੱਡੇ ਪੱਧਰ ਤੇ ਕਤਲੋਗਾਰਤ ਹੋਈ, ਮਨੁੱਖੀ ਅਧਿਕਾਰਾਂ ਦਾ ਜਿਹੜਾ ਉਹ ਘਾਣ ਹੋਇਆ, ਹੋਲੋਗ੍ਰਾਮ ਜਿਹੜੀਆਂ ਹੋਲੋਕਾਸਟ ਵਰਗੀਆਂ ਘਟਨਾਵਾਂ ਵਾਪਰੀਆਂ, ਲੱਖਾਂ ਯਹੂਦੀ ਭਰਾਵਾਂ ਦਾ ਜਿਹੜਾ ਉਹ ਸਰੀਰ ਜਾਂਦਾ ਲੱਗਾ, ਕਤਲ ਹੋਏ ਉਹ, ਤੇ ਫਿਰ ਲੋਕਾਂ ਨੂੰ ਮਹਿਸੂਸ ਹੋਇਆ ਵੀ ਅਸੀਂ ਹੈ ਕੀ ਆਂ ਤੇ ਕਰੀ ਕੀ ਜਾਂਦੇ ਹਾਂ, ਕਿ ਸਾਨੂੰ ਆਪਸੀ ਪਿਆਰ ਸਦਭਾਵਨਾ ਨਾਲ ਰਹਿਣ ਦੀ ਲੋੜ ਨਹੀਂ ਹੈਗੀ।
ਉਹ ਆਮ ਵਰਤਿਆ ਜਾਂਦਾ ਸਟੇਜਾਂ ਦੇ ਉੱਪਰ। ਬਿਲਕੁਲ, ਉਹ ਘਾਣ ਕੀਤਾ ਗਿਆ। ਬਿਲਕੁਲ
ਉਸ ਵੇਲੇ ਹੀ ਜਿਹੜੀ ਆ ਨਾ ਇੱਕ ਸਾਂਝੀ ਸੰਸਥਾ, ਜਿਹਨੂੰ ਅੱਜ ਅਸੀਂ ਸੰਯੁਕਤ ਰਾਸ਼ਟਰ ਆਖਦੇ ਹਾਂ, UNO ਆਖਦੇ ਹਾਂ, ਉਹਦੀ ਬਣਾਵਟ ਦਾ ਵੀ ਸਾਰੇ ਦੇਸ਼ਾਂ ਦੀ ਇੱਕ ਸਾਂਝੀ ਸੰਸਥਾ ਹੋਵੇ, ਲੋਕਤੰਤਰੀ ਢਾਂਚੇ ਦੇ ਨਾਲ ਉਹ ਚੱਲੇ, ਤੇ ਕਿਉਂ ਨਾ ਆਪਾਂ ਇੱਕ ਸੰਸਥਾ ਕਾਇਮ ਕਰੀਏ। UNO ਬਣਾਈ ਗਈ 1945 ਦੇ ਅੰਦਰ। UNO ਦੇ ਬਣਨ ਦੇ ਨਾਲ ਹੀ, ਕਿਉਂਕਿ ਬੀਤੇ ਦੀਆਂ ਘਟਨਾਵਾਂ ਦੇ ਵਿੱਚੋਂ ਹੀ UNO ਉੱਭਰੀ ਸੀ, UNO ਦੇ ਉਦੇਸ਼ਾਂ ਦੇ ਵਿੱਚ ਉਹਨਾਂ ਸਾਰੀਆਂ ਬੀਤੀਆਂ ਘਟਨਾਵਾਂ ਨੂੰ ਕੰਟਰੋਲ ਕਰਨਾ ਵੀ ਸੀ ਵੀ ਉਹਨਾਂ ਨੂੰ ਕੰਟਰੋਲ ਕਿੱਦਾਂ ਕੀਤਾ ਜਾਵੇ, ਅਗਾਂਹ ਤੋਂ ਇੱਦਾਂ ਨਾ ਹੋਵੇ।
ਬਿਲਕੁਲ।
ਇਸ ਲਈ UNO ਦੇ ਬਣਨ ਸਮੇਂ ਹੀ ਮਨੁੱਖੀ ਹੱਕਾਂ ਦੀ ਗੱਲ ਹੋਈ, ਪਰ ਮਨੁੱਖੀ ਹੱਕਾਂ 'ਚ ਗੱਲ ਕਿਹੜੀ ਕਿਹੜੀ ਰੱਖੀ ਜਾਵੇ, ਇਹਦੇ ਲਈ ਇੱਕ ਲੰਬਾ ਸਮਾਂ ਕੰਮ ਹੋਇਆ। ਅਖੀਰ ਉਹ ਜਿਹੜਾ ਘੋਸ਼ਣਾ ਪੱਤਰ ਤਿਆਰ ਹੋਇਆ ਯੂਨੀਵਰਸਲ ਹਿਊਮਨ ਰਾਈਟਸ ਦਾ, ਉਹਦਾ ਜਿਹੜਾ ਅਧਿਕਾਰਤ ਤੌਰ 'ਤੇ ਉਹਦੀ ਘੋਸ਼ਣਾ ਕੀਤੀ ਗਈ, ਦੁਨੀਆ ਦੇ ਸਾਹਮਣੇ ਰੱਖਿਆ ਗਿਆ 10 ਦਸੰਬਰ 1948 ਨੂੰ। ਉਹ ਜਿਹੜਾ ਦਿਨ ਸੀ ਜਿੱਦਣ ਘੋਸ਼ਣਾ ਕੀਤੀ ਗਈ।
1945 'ਚ ਕੰਮ ਸਟਾਰਟ ਹੋਇਆ ਤੇ 1948 ਦੇ ਵਿੱਚ ਇਹ ਚੈਪਟਰ ਤਿਆਰ ਹੋ ਚੁੱਕਾ
ਹਾਂਜੀ, ਤੇ ਘੋਸ਼ਣਾ ਹੋ ਗਈ, ਉਹ ਚੈਪਟਰ ਤਿਆਰ ਹੋ ਗਏ। ਸੋ UNO ਦੇ ਚਾਰਟਰ ਵਿੱਚ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਗਈ ਸੀ, ਪਰ ਜਿਹੜਾ ਮਨੁੱਖੀ ਅਧਿਕਾਰਾਂ ਦਾ ਚੈਪਟਰ ਵੱਖਰੇ ਤੌਰ ਤੇ ਤਿਆਰ ਹੋਇਆ, ਉਹਦੇ ਵਿੱਚ 30 ਆਰਟੀਕਲ ਸ਼ਾਮਲ ਕੀਤੇ ਗਏ।
ਜੀ।
30 ਆਰਟੀਕਲਸ ਵਿੱਚ ਜੇ ਮੋਟੀ-ਮੋਟੀ ਗੱਲ ਕੀਤੀ ਜਾਵੇ ਤੇ ਇਹਨਾਂ ਅਧਿਕਾਰਾਂ ਦੀ ਗੱਲ ਸੀ ਵੀ ਜਦੋਂ ਕੀ ਵੀ ਮਨੁੱਖੀ ਅਧਿਕਾਰ ਹੈ ਕੀ ਨੇ, ਡਿਫਾਈਨ ਕੀਤਾ ਗਿਆ। ਇਹਦੇ ਵਿੱਚ ਰੱਖੇ ਗਏ ਕਿ ਨਾਗਰਿਕਤਾ ਦਾ ਅਧਿਕਾਰ, ਰਾਜਨੀਤਿਕ ਅਧਿਕਾਰ, ਆਰਥਿਕਤਾ ਦਾ ਅਧਿਕਾਰ, ਸਮਾਨਤਾ ਦਾ ਅਧਿਕਾਰ ਤੇ ਨਾਲ ਜਿਹੜਾ ਰੱਖਿਆ ਗਿਆ ਆਜ਼ਾਦੀ ਦਾ ਅਧਿਕਾਰ। ਹੁਣ ਇਹਨਾਂ ਜਦੋਂ ਸੱਭਿਆਚਾਰ ਦਾ ਅਧਿਕਾਰ ਜਿਹੜਾ ਇਹ ਆਖਰੀ ਸੀ। ਜਦੋਂ ਇਹਨਾਂ ਦੇ ਸਬ ਪਾਰਟਸ ਦੀ ਗੱਲ ਕੀਤੀ ਜਾਵੇ ਤੇ ਮੋਟੀ-ਮੋਟੀ ਨਿਗਾਹ ਮਾਰੀ ਜਾ ਸਕਦੀ ਹੈ, ਤੇ ਜਿਹਦੇ ਵਿੱਚ ਇਹ ਕਿਹਾ ਜਾਂਦਾ ਕਿ ਜੀਵਨ ਨੂੰ ਜਿਉਣ ਦਾ ਅਧਿਕਾਰ, ਸਮਾਨਤਾ ਦਾ ਅਧਿਕਾਰ, ਆਜ਼ਾਦੀ ਦਾ ਅਧਿਕਾਰ, ਧਾਰਮਿਕ ਆਜ਼ਾਦੀ ਦਾ ਅਧਿਕਾਰ, ਸਿੱਖਿਆ ਦਾ ਅਧਿਕਾਰ।
ਜੀ, ਸਾਰੇ ਅਧਿਕਾਰ ਮਨੁੱਖੀ ਹੱਕਾਂ ਤੇ ਰੱਖਿਓ,
ਹਾਂ, ਇਹ ਜਿਹੜੇ ਨੇ ਇਹਨਾਂ ਦੀ ਗੱਲ ਕੀਤੀ ਜਾਂਦੀ ਹੈ। ਅੱਜ ਦੇ ਸਮੇਂ ਵਿੱਚ ਹਿਊਮਨ ਰਾਈਟਸ ਸ਼ਬਦ ਇਹਨਾਂ ਦਾ ਲਿਖਾਇਕ ਆ ਵੀ ਇਹਨਾਂ ਚੀਜ਼ਾਂ ਦੀ ਗੱਲ ਹੋ ਰਹੀ ਆ। ਹੁਣ ਜਦੋਂ ਦੇਖੋ ਅੱਜ ਵੀ ਸੰਸਾਰ ਇੱਕ ਬਲਦੀ ਤੇਲ ਦੇ ਉੱਪਰ ਬੈਠਾ ਹੋਇਆ, ਬਲਦੀ ਅੱਗ ਤੇ ਬੈਠਾ ਹੋਇਆ। ਅੱਜ ਜੇ ਗੱਲ ਕਰੀਏ ਤੇ ਪਾਕਿਸਤਾਨ ਤੇ ਅਫਗਾਨਿਸਤਾਨ ਉਲਝੇ ਹੋਏ ਨੇ, ਗਾਜ਼ਾ ਪੱਟੀ ਵਿੱਚ ਅੱਗ ਲੱਗੀ ਹੋਈ ਹੈ। ਨਿੱਕੀ ਨਿੱਕੀ ਧੁੱਕ ਧੁੱਕੀ ਤੇ ਹਰ ਵੇਲੇ ਸਾਡੀ ਵੀ ਪਾਕਿਸਤਾਨ ਵਰਗੇ ਦੇਸ਼ ਨਾਲ ਲੱਗੀ ਰਹਿੰਦੀ ਹੈ। ਉਹਦੇ ਵਿੱਚ ਹਜ਼ਾਰਾਂ ਹੀ ਲੱਖਾਂ ਹੀ ਸਰੀਰ ਜਿਹੜੇ ਨੇ ਉਹ ਬਿਨਾਂ ਵਜ੍ਹਾ ਹੀ, ਬੇਕਸੂਰ ਹੀ ਮਾਰੇ ਜਾ ਰਹੇ ਨੇ।
ਨਸ਼ਟ ਹੋ ਰਹੇ ਨੇ। ਬਿਲਕੁਲ,
ਲੋਕਾਂ ਦੀਆਂ ਜਾਇਦਾਦਾਂ ਜਿਹੜੀਆਂ ਖਰਾਬ ਹੋ ਰਹੀਆਂ ਨੇ। ਹਾਲ ਦੇਖੀਏ ਉਹਨਾਂ ਇਲਾਕਿਆਂ ਦਾ ਤੇ ਬੱਚਾ ਬੱਚਾ ਰੋਟੀ ਲਈ ਮੁਥਾਜ ਆ, ਰੋਟੀ ਖਾਣੋਂ ਮਰ ਰਿਹਾ ਵਾ। ਉਹਨਾਂ ਦਾ ਕੁਪੋਸ਼ਣ ਵਰਗੀ ਬਿਮਾਰੀ ਤੇ ਇੱਕ ਵੱਖਰੀ ਹੈਗੀ ਹੈਗੀ, ਜੰਗ ਵਰਗੇ ਹਾਲਾਤਾਂ ਨਾਲ ਵੀ। ਹੁਣ ਜਦੋਂ ਅੱਜ ਦੇ ਸਮੇਂ 'ਚ ਗੱਲ ਕਰੀਏ ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਮਾਂ ਦੇਖੀਏ। ਅੱਜ ਅਸੀਂ ਕਹਿੰਦੇ ਹਾਂ ਵੀ ਜੇ ਕਿਸੇ ਨੂੰ ਜੇਲ੍ਹ 'ਚ ਵੀ ਰੱਖਿਆ ਤਾਂ ਉਹਦਾ ਕੋਈ ਅਧਿਕਾਰ ਆ, ਉਹਨੂੰ ਖਾਣਾ ਦੇਣਾ ਪੈਣਾ, ਉਹਨੂੰ ਰਹਿਣ ਯੋਗ ਥਾਂ ਦੇਣਾ ਪੈਣਾ, ਪਾਣੀ ਦਾ ਘੜਾ ਉਹਦੇ ਅੰਦਰ ਹੋਵੇ, ਉਹਨੂੰ ਸੈਨੀਟੇਸ਼ਨ ਦੇ ਲਈ ਥਾਂ ਦੇਣਾ ਪੈਣਾ, ਉਹ ਆਪਣਾ ਮਲ ਤਿਆਗ ਦਾ ਕਿਰਿਆ ਕਰ ਸਕੇ। ਜਦੋਂ ਅੱਜ ਇਹ ਗੱਲ ਉਹਨਾਂ ਅਧਿਕਾਰਾਂ ਦੀ ਕੀਤੀ ਜਾਂਦੀ ਹੈ ਤੇ ਮਨੁੱਖੀ ਅਧਿਕਾਰਾਂ ਦੇ ਮਾਤਹਿਤ ਹੋ ਕੇ ਹੀ ਕੀਤੀ ਜਾਂਦੀ ਹੈ। ਉਸ ਸਮੇਂ ਤੇ ਦੇਖੋ ਵੀ ਕਿਵੇਂ ਜੀਣ ਦਾ ਅਧਿਕਾਰ ਖੋਇਆ ਜਾ ਰਿਹਾ। ਸਿੱਧੀ ਸਿੱਧੀ ਗੱਲ ਸਮੇਂ ਦੀ ਹਕੂਮਤ ਵੱਲੋਂ ਕੀਤੀ ਜਾ ਰਹੀ ਹੈ ਵੀ ਕਰਨਾ ਕੀ ਹੈ ਦੱਸੋ, ਇਸਲਾਮ ਜਾਂ ਕਿਰਪਾਨ, ਦੋ ਹੀ ਗੱਲਾਂ ਨੇ, ਤੇ ਤੁਸੀਂ ਆਪਣੇ ਜੰਜੂ ਲਾਓ ਤੇ ਸਾਡੀ ਗੱਲ ਨੂੰ ਮੰਨੋ, ਪ੍ਰਵਾਨ ਕਰੋ।
ਸਾਡੀ ਗੱਲ ਮੰਨੋ। ਬਿਲਕੁਲ
ਹੁਣ ਉਹਨਾਂ ਵਿਦਵਾਨ ਸੱਜਣਾ ਨੇ, ਕਿਉਂਕਿ ਕਸ਼ਮੀਰ ਹੱਬ ਸੀ ਵਿਦਵਤਾ ਦੀ, ਵਿਦਵਾਨਾਂ ਦੀ, ਉਹਨਾਂ ਸੋਚਿਆ ਵੀ 100 ਹੱਥ ਰੱਸਾ ਸਿਰੇ ਤੇ ਗੰਢ, ਜੇ ਇਹ ਇੱਕ ਵਾਰ ਲਪੇਟ ਕੇ ਅੰਦਰ ਨੂੰ ਕਰ ਲਏ ਤੇ ਬਾਕੀ ਇਹਨਾਂ ਦੇ ਪਿੱਛੇ ਪਿੱਛੇ ਆਪੇ ਤੁਰੇ ਆਉਣੇ।
ਬਿਲਕੁਲ,
ਆਗੂ ਚੁੱਕ ਲਏ ਜਾਣ, ਆਗੂ ਮਨਾ ਲਏ ਜਾਣ, ਆਗੂ ਸ਼ਾਮਲ ਕਰਾ ਲਏ ਜਾਣ ਤੇ ਮਗਰਲੀਆਂ ਆਪਣੇ ਆਪ ਹੀ ਆ ਜਾਂਦੀ, ਹੁੰਜਾ ਫਿਰ ਜਾਂਦਾ।
ਪਬਲਿਕ ਪਿੱਛੇ ਆਪਣੇ ਆਪ ਆ ਜਾਏਗੀ।
ਉਹਨਾਂ ਵਿਦਵਾਨ ਸੱਜਣਾ ਨੇ ਜਦੋਂ ਸਾਰੇ ਪਾਸੇ ਝਾਤੀ ਮਾਰੀ ਵੀ ਹੁਣ ਤੇ ਸਾਡੇ ਕੋਲੋਂ ਧਾਰਮਿਕ ਆਜ਼ਾਦੀ ਦਾ ਅਧਿਕਾਰ ਤੇ ਛੱਡੋ, ਕਿਉਂਕਿ ਧਾਰਮਿਕ ਆਜ਼ਾਦੀ ਤੇ ਮਸਲਾ ਹੈ ਨਾ ਵੀ ਜੇ ਉੱਧਰ ਚਲੇ ਗਏ ਤੇ ਆਜ਼ਾਦੀ ਆ, ਇੱਧਰ ਰਹੇ ਤੇ ਆਜ਼ਾਦੀ ਕੋਈ ਨਹੀਂ, ਧਾਰਮਿਕ ਆਜ਼ਾਦੀ ਖੋਹੀ ਗਈ। ਜੇ ਵਾਪਸ ਹੀ ਰਹਿੰਦੇ ਨੇ, ਹਿੰਦੂ ਧਰਮ 'ਚ ਹੀ ਰਹਿੰਦੇ ਨੇ, ਤੇ ਜੀਣ ਦਾ ਅਧਿਕਾਰ ਵੀ ਖੋਹ ਲਿਆ ਜਾਣਾ, ਦੂਜਾ ਅਧਿਕਾਰ ਵੀ ਗਿਆ, ਮਾਰ ਦਿੱਤੇ ਜਾਓਗੇ।
ਬਿਲਕੁਲ,
ਇਸ ਲਈ ਉਹਨਾਂ ਨੇ ਸੋਚਿਆ ਵੀ ਹੁਣ ਸਾਡਾ ਤੇ ਬੇਸਿਕ ਜੀਣ ਦਾ ਅਧਿਕਾਰ ਵੀ ਜਿਹੜਾ ਖੋਹ ਲਿਆ ਜਾਣਾ, ਚਾਹੇ ਅਸੀਂ ਕੁਛ ਵੀ ਬਣ ਕੇ ਜਾਈਏ, ਕਿਸੇ ਧਰਮ 'ਚ ਰਹਿ ਕੇ ਜਾਈਏ। ਤੇ ਫਿਰ ਉਹਨਾਂ ਨੂੰ ਲੱਗਾ ਵੀ ਕਿਉਂ ਨਾ ਇਹਦੇ ਨਾਲੋਂ ਤੇ ਮਰ ਜਾਣਾ ਵੀ ਚੰਗਾ ਹੋਊਗਾ, ਕਿਉਂਕਿ ਇਨਸਾਨ ਨੂੰ ਇਹ ਚੀਜ਼ ਤਾਂ ਪਿਆਰ ਰਹਿੰਦੀ, ਪਿਆਰ ਨਾਲ ਆਪਣੀ ਮਰਜ਼ੀ ਨਾਲ ਕੋਈ ਭਾਵੇਂ ਕਿਸੇ ਬੰਨੇ ਚਲਾ ਜਾਵੇ, ਧਰਮ ਪਰਿਵਰਤਨ ਕਰ ਲਵੇ, ਪਰ ਜ਼ਬਰਦਸਤੀ ਵਾਲਾ ਮਸਲਾ ਤੇ ਗੁਰੂ ਨਾਨਕ ਸਾਹਿਬ ਜੀ ਨੇ ਜ਼ਬਰਦਸਤੀ ਜੰਜੂ ਪਾਉਣ ਵੀ ਨਹੀਂ ਸੀ ਦਿੱਤਾ। ਇੱਥੇ ਉਹ ਆਏ ਨੇ, ਉਹ ਉਹਨਾਂ ਨੇ ਪੁਕਾਰ ਕੀਤੀ ਵੀ ਪਾਤਸ਼ਾਹ ਹੁਣ, ਤੇ ਗੁਰੂ ਤੇਗ ਬਹਾਦਰ ਜੀ ਨੇ ਆਹ ਨਾਅਰਾ ਦਿੱਤਾ ਵੀ ਲਾਹੁਣ ਵੀ ਨਹੀਂ ਦੇਣਾ।
ਇਹਨਾਂ ਦਾ ਲਾਹਣ ਵੀ ਨਹੀਂ ਦੇਣਾ। ਬਿਲਕੁਲ
ਸਾਡੀ ਵਿਚਾਰਧਾਰਾ 'ਚ ਸ਼ਾਮਲ ਹੈ ਵੀ ਜੰਜੂ ਦੀ ਕੋਈ ਥਾਂ ਨਹੀਂ, ਪਰ ਇਹਨਾਂ ਦੀ ਵਿਚਾਰਧਾਰਾ 'ਚ ਜੇ ਜੰਜੂ ਦੀ ਥਾਂ ਵਾ ਤੇ ਇਹਨਾਂ ਨੂੰ ਲਾਹੁਣ ਨਹੀਂ ਦਿੱਤਾ ਜਾਊਗਾ ਇਹਨਾਂ ਦੇ ਗਲੋਂ।
ਬਿਲਕੁਲ,
ਤੇ ਉਹਨਾਂ ਨੇ ਆ ਕੇ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਪੁਕਾਰ ਕੀਤੀ ਤੇ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਦੀ ਪੁਕਾਰ ਸੁਣ ਕੇ ਉਹਨਾਂ ਦੇ ਸਿਰ 'ਤੇ ਹੱਥ ਧਰਿਆ, ਉਹਨਾਂ ਨੂੰ ਧਰਵਾਸਾ ਦਿੱਤਾ, ਹੌਸਲਾ ਦਿੱਤਾ। ਤੇ ਹੋਰ ਦੇਖੋ ਡਾਕਟਰ ਸਾਹਿਬ, ਗੱਲ ਇਹ ਆ ਵੀ ਸਿਰਫ ਕਹਿਣੀ ਕਹਾਉਂਦੀਆਂ ਗੱਲਾਂ ਨਹੀਂ ਵੀ ਕੋਈ ਨਹੀਂ ਪਰਵਾਹ ਨਾ ਕਰੋ ਮੈਂ ਤੁਹਾਡੇ ਨਾਲ ਆ, ਹੈ ਨਾ, ਕਰਕੇ ਦਿਖਾਇਆ।
ਕਰਕੇ ਦਿਖਾਇਆ।
ਇੱਕ ਗੱਲ ਹੋਰ, ਅੱਜ ਅਸੀਂ ਜਦੋਂ UNO ਦੇ ਵਿਸ਼ਵ ਅਧਿਕਾਰਾਂ ਦੀ, ਮਾਨਵਤਾ ਦੇ ਅਧਿਕਾਰਾਂ ਦੀ, ਮਨੁੱਖੀ ਅਧਿਕਾਰਾਂ ਦੀ ਗੱਲ ਪੜ੍ਹਦੇ ਹਾਂ ਤੇ ਨਾਲ ਇਹ ਵੇਰਵਾ ਵੀ ਦੇਖਦੇ ਹਾਂ ਕਿ ਪੈਰਿਸ ਦੀ ਧਰਤੀ 'ਤੇ, ਫਰਾਂਸ ਦੀ ਰਾਜਧਾਨੀ ਦੇ ਅੰਦਰ ਮਨੁੱਖੀ ਅਧਿਕਾਰਾਂ ਦਾ ਘੋਸ਼ਣਾ ਪੱਤਰ ਜਿਹੜਾ ਉਹਦੀ ਘੋਸ਼ਣਾ ਕੀਤੀ ਗਈ, ਜਾਰੀ ਕੀਤਾ ਗਿਆ। ਮੈਨੂੰ ਲੱਗਦਾ ਅੱਜ ਸਾਨੂੰ ਆਪਣੇ ਬੱਚੇ ਬੱਚੇ ਨੂੰ ਦੱਸਣ ਦੀ ਲੋੜ ਆ ਸ਼ਤਾਬਦੀ ਮਨਾਉਂਦਿਆਂ, ਭਾਈ ਦੇਖੋ ਉਹਨਾਂ ਨੇ ਤੇ ਆਹ 10 ਦਸੰਬਰ 1948 ਨੂੰ ਘੋਸ਼ਣਾ ਕੀਤੀ ਸੀ ਪੈਰਿਸ ਦੀ ਧਰਤੀ 'ਤੇ। ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰਨ ਤੋਂ ਪਹਿਲਾਂ ਇਹ ਵੀ ਦੇਖੀਏ ਵੀ ਅਨੰਦਪੁਰ ਸਾਹਿਬ ਆਹ ਮਤਾ ਵੀ ਪਕਾਇਆ ਗਿਆ ਸੀ ਜਿਹੜਾ ਵਿਸ਼ਵ ਪੱਧਰ ਤੇ ਰੌਸ਼ਨੀ ਵੰਡਦਾ ਮਨੁੱਖੀ ਅਧਿਕਾਰਾਂ ਦੀ, ਵੀ ਜਾਓ ਜਾ ਕੇ ਕਹਿ ਦਿਓ। ਇਹ ਘੋਸ਼ਣਾ ਸੀ ਗੁਰੂ ਸਾਹਿਬ ਜੀ ਦੀ ਵਿਸ਼ਵ ਪੱਧਰ ਤੇ। ਭਾਰਤੀ ਧਰਤੀ ਇਸ ਚੀਜ਼ ਨੂੰ ਸੁਣੇ ਤੇ ਚੰਗੀ ਗੱਲ ਆ। ਗੁਰੂ ਤੇਗ ਬਹਾਦਰ ਜੀ ਦੇ ਇਹਨਾਂ ਬੋਲਾਂ ਦੀ ਪੁਕਾਰ ਸੁਣੇ ਤੇ ਦਾਅਵੇਦਾਰੀ ਕਰੇ ਵੀ ਗੁਰੂ ਤੇਗ ਬਹਾਦਰ ਜੀ ਸਾਡੇ ਨੇ, ਸਾਡੀ ਧਰਤ ਦੇ ਨੇ। ਤੇ ਜਿਹੜੀ ਵਿਸ਼ਵ ਪੱਧਰ ਤੇ ਅਧਿਕਾਰਾਂ ਦੀ ਗੱਲ ਹੈ, ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਨੇ ਘੋਸ਼ਣਾ ਪੱਤਰ ਜਾਰੀ ਕੀਤਾ ਸੀ। ਇਹ ਅੱਜ ਸਾਨੂੰ ਬੱਚੇ ਬੱਚੇ ਨੂੰ ਦੱਸ ਕੇ ਤੇ ਆਪਣੇ ਅੰਦਰ ਮਾਣ ਮੱਤੇ ਪਲਾਂ ਨੂੰ ਹੰਢਾਉਣਾ ਚਾਹੀਦਾ ਕਿ ਅਸੀਂ ਉਸ ਧਰਤ ਤੇ ਜਾ ਕੇ ਸਿਜਦਾ ਕਰਦੇ ਹਾਂ ਤੇ ਸਿਜਦਾ ਕਰਦਿਆਂ ਉੱਥੇ ਉਸ ਚੌਗਿਰਦੇ ਅੰਦਰ ਸਿਰਫ ਮਸੰਦਾਂ ਦਾ ਖੂਹ ਹੀ ਨਾ ਵੇਖ ਕੇ ਮੁੜ ਆਈਏ। ਮਸੰਦਾਂ ਦੇ ਖੂਹ ਦੇ ਦੂਜੇ ਬੰਨੇ ਗੁਰੂ ਸਾਹਿਬ ਜੀ ਦਾ ਘੋਸ਼ਣਾ ਪੱਤਰ ਦਾ ਸਥਾਨ ਆ ਭੋਰਾ ਸਾਹਿਬ ਦੀ ਧਰਤੀ, ਅਨੰਦਪੁਰ ਸਾਹਿਬ ਦੀ ਧਰਤ, ਜਿੱਥੋਂ ਗੁਰੂ ਸਾਹਿਬ ਜੀ ਨੇ ਘੋਸ਼ਣਾ ਕੀਤੀ ਵੀ ਜਾਓ ਜਾ ਕੇ ਕਹਿ ਦਿਓ ਗੁਰੂ ਨਾਨਕ ਦੀ ਗੱਦੀ ਤੇ ਹੁਣ ਗੁਰੂ ਤੇਗ ਬਹਾਦਰ ਜੀ ਬੈਠੇ ਨੇ, ਉਹ ਸਾਡੇ ਗੁਰੂ ਨੇ, ਉਹ ਸਾਡੇ ਆਗੂ ਨੇ, ਅਸੀਂ ਉਹਨਾਂ ਨੂੰ ਆਪਣੇ ਆਗੂ ਬਣਾ ਲਿਆ।
ਬਿਲਕੁਲ
ਜੇ ਤੁਸੀਂ ਉਹਨਾਂ ਨੂੰ ਮਨਾ ਲਓ ਤੇ ਅਸੀਂ ਵੀ ਬੜੇ ਆਦਰ ਨਾਲ ਤੁਹਾਡੀ ਗੱਲ ਮੰਨ ਲਵਾਂਗੇ।
ਬਿਲਕੁਲ, ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਕੋਈ ਮਨਘੜਤ ਗੱਲਾਂ ਜਾਂ ਕੋਈ ਕਹਾਣੀ ਨਹੀਂ, ਇਹ ਸਾਡਾ ਸਦੀਵੀ ਸੱਚ ਹੈ। ਉਹ ਇਤਿਹਾਸ ਹੈ ਜੋ ਬੋਲਦਾ ਹੈ, ਜੋ ਆਪਣੇ ਆਪ ਨੂੰ ਪੇਸ਼ ਕਰਦਾ ਹੈ। ਬੜੇ ਵਿਸਥਾਰ ਦੇ ਚ ਆ ਕੇ ਸਾਡੇ ਅਤੀ ਸਤਿਕਾਰਯੋਗ ਸਿੱਖ ਸਕਾਲਰ ਸਰਦਾਰ ਹਰਦੀਪ ਸਿੰਘ ਰਾਮਦੇਵਾਲੀ ਜੀ ਨੇ ਬੜੀ ਸੋਹਣੀ ਗੱਲ ਆਖੀ, ਉਸ ਥਾਂ ਤੇ ਜਾ ਕੇ ਅਸੀਂ ਕੇਵਲ ਖੂਹ ਵੇਖ ਕੇ ਨਾ ਜਾਈਏ। ਮੈਂ ਬੇਨਤੀ ਕਰਾਂਗਾ ਸਮੁੱਚੀ ਸੰਗਤਾਂ ਨੂੰ, ਜੇਕਰ ਸੱਚਮੁੱਚ 350 ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਤੇ ਉਹਨਾਂ ਸਥਾਨਾਂ ਤੇ ਜ਼ਰੂਰ ਜਾਈਏ ਜਿੱਥੇ ਸਾਡਾ ਇਤਿਹਾਸ ਬੋਲਦਾ ਹੈ। ਪਹਿਲਾਂ ਆਪਾਂ ਗੱਲ ਕਰ ਰਹੇ ਸਾਂ ਕਿਵੇਂ ਅੱਜ ਸੰਸਾਰ ਨੇ ਤਾਂ ਘੋਸ਼ਣਾ ਪੱਤਰ ਜਾਰੀ ਕਰ ਦਿੱਤਾ ਵੀ ਮਨੁੱਖੀ ਹੱਕ ਕੀ ਨੇ, ਮਨੁੱਖੀ ਹੱਕਾਂ ਦੀ ਰੱਖਿਆ ਵਾਸਤੇ ਕੀ ਕੁਝ ਕੀਤਾ ਜਾ ਸਕਦਾ ਹੈ। ਪਰੰਤੂ ਇੱਕ ਉਹ ਘੋਸ਼ਣਾ ਪੱਤਰ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਨੇ ਪ੍ਰੈਕਟੀਕਲ ਕਰਕੇ ਵਿਖਾ ਦਿੱਤਾ ਸੀਗਾ। ਅੱਜ
ਵਧੀਆ ਸਵਾਲ ਆ ਡਾਕਟਰ ਸਾਹਿਬ ਤੁਹਾਡਾ, ਕਿਉਂਕਿ UNO ਦੇ ਚਾਰਟਰ ਜਿਹੜਾ ਮਨੁੱਖੀ ਹੱਕਾਂ ਦਾ ਜਿਹੜਾ ਘੋਸ਼ਣਾ ਪੱਤਰ, ਉਹਦੇ 'ਚ ਸਿਰਫ ਘੜੇ ਨਹੀਂ ਗਏ, ਰੱਖਿਆ ਕਰਨ ਦੇ ਨਿਯਮ ਵੀ ਬਣਵਾਏ ਗਏ ਕਿ ਲੋਕਾਂ ਦੇ ਕੋਲੋਂ, ਦੇਸ਼ਾਂ ਦੇ ਕੋਲੋਂ ਉਹਦੀ ਪਾਲਣਾ ਕਿੱਦਾਂ ਕਰਵਾਉਣੀ। ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਘੋਸ਼ਣਾ ਪੱਤਰ ਸੀ, ਗੁਰੂ ਸਾਹਿਬ ਜੀ ਨੇ ਘੋਸ਼ਣਾ ਅਨੰਦਪੁਰ ਸਾਹਿਬ ਕੀਤੀ, ਉਹਦੀ ਰੱਖਿਆ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਕਰਕੇ ਦਿਖਾਈ ਵੀ ਇੰਜ ਕੀਤੀ ਜਾਂਦੀ ਹੈ।
ਕਿਆ ਬਾਤ,
ਠੀਕ ਹੈ ਜੀ। ਉਹ ਜਿਹੜੀ ਗੱਲ ਭੱਟ ਚਾਂ ਜੀ ਨੇ ਲਿਖੀ ਹੈ, ਤੇਗ ਬਹਾਦਰ ਬੋਲਿਆ ਧਰ ਪਈਐ ਧਰਮ ਨਾ ਛੋਡੀਐ, ਬਾਂਹ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਂਹ ਨਾ ਛੋਡੀਐ।
ਧਰਮ ਨਾ ਛੋੜੀਐ, ਬਾਂਹ ਨਾ ਛੋੜੀਏ।
ਬਾਂਹ ਅਨੰਦਪੁਰ ਸਾਹਿਬ ਦੀ ਧਰਤ ਤੋਂ ਫੜੀ ਸੀ, ਨਿਭਾ ਕੇ ਆਪਣੇ ਆਖਰੀ ਸਾਹ ਤੱਕ ਗੁਰੂ ਸਾਹਿਬ ਜੀ ਨੇ ਚਾਂਦਨੀ ਚੌਂਕ ਤੱਕ ਵੀ ਦਿਖਾਇਆ ਤੇ ਇਹ ਵੀ ਦੱਸ ਦਿੱਤਾ ਵੀ ਇਕੱਲਾ ਮੈਂ ਹੀ ਨਹੀਂ ਨਿਭਾਇਆ, ਮੇਰੇ ਵਾਰਸ ਵੀ ਨਿਭਾਉਣਗੇ, ਮੇਰੇ ਵਾਰਸ ਇਹਨੂੰ ਨਿਭਾਉਂਦੇ ਰਹਿਣਗੇ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਨਿਭਾ ਕੇ ਦਿਖਾਇਆ ਮਨੁੱਖੀ ਹੱਕਾਂ ਦੀ ਰਾਖੀ ਦੀ ਗੱਲ ਨੂੰ, ਗੁਰੂ ਕਾ ਖਾਲਸਾ ਨਿਭਾ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਜੋਤ ਦੀ ਰਹਿਨੁਮਾਈ ਹੇਠ ਉਹਦੇ ਚਾਨਣ ਅੰਦਰ ਅੱਜ ਵੀ ਇਤਿਹਾਸ ਵਿੱਚ ਗੁਰੂ ਕਾਲ ਤੋਂ ਬਾਅਦ ਦੀਆਂ ਉਦਾਹਰਨਾਂ ਵੀ ਮਿਲਦੀਆਂ ਨੇ।
ਪੂਰਾ ਸਿੱਖ ਪੰਥ ਖੜਾ ਪਹਿਰਾ ਦੇ ਰਿਹਾ।
ਬਿਲਕੁਲ ਪਹਿਰਾ ਦੇ ਰਿਹਾ ਜੀ। ਤਾਂ ਹੀ ਕਦੇ ਸਾਨੂੰ ਅਲੱਗ-ਅਲੱਗ ਅੰਦੋਲਨਾਂ ਵਿੱਚ ਇਹਦਾ ਪ੍ਰਤੱਖ ਨਜ਼ਾਰਾ ਮਿਲਦਾ ਵੀ ਕਣਕ ਅਸੀਂ ਨਹੀਂ ਖਾਣੀ ਇਕੱਲਿਆਂ, ਝੋਨਾ ਇਕੱਲਾ ਅਸੀਂ ਨਹੀਂ ਖਾਣਾ, ਪੂਰੇ ਦੁਨੀਆ ਦੇ ਲੋਕਾਂ ਨੇ ਖਾਣਾ ਹੈ। ਇਸ ਲਈ ਜਿੱਥੇ ਸਾਡੇ ਹੱਕ ਨੇ, ਚਾਹੇ ਉਹ ਕਿਸੇ ਵੀ ਮਸਲੇ ਨਾਲ ਜੁੜੇ ਹੋਣ, ਅਸੀਂ ਉਹਨਾਂ ਹੱਕਾਂ ਦੇ ਲਈ ਖੜ੍ਹੇ ਹਾਂ। ਸਾਡੀਆਂ ਜ਼ਰੂਰਤਾਂ ਨਾਲ ਨਾਲ ਸਾਡੇ ਹੱਕ ਵੀ ਜਿਹੜੇ ਉਹ ਜ਼ਿਆਦਾ ਜ਼ਰੂਰੀ ਨੇ।
ਬਹੁਤ ਖੂਬ,
ਇਸ ਲਈ ਅੱਜ ਵੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਇਹ ਜਿਹੜਾ ਪ੍ਰਤੱਖ ਅਸਰ ਸਾਡੇ ਭਾਰਤੀ ਧਰਤੀ ਤੇ ਖਾਸ ਕਰਕੇ ਪੰਜਾਬ ਦੇ ਹੱਡ ਚੰਮ ਦੀਆਂ ਮੂਰਤਾਂ, ਸਾਡੀ ਜਵਾਨੀ, ਸਾਡਾ ਵਿਦਵਾਨ ਤਬਕਾ, ਸਾਡੇ ਬਜ਼ੁਰਗਾਂ ਦੀ ਸੁਚੇਤ ਸੋਚ ਦੇ ਅੰਦਰ ਅੱਜ ਵੀ ਨਗਾਰੇ ਦੀ ਚੋਟ ਵਾਂਗੂ ਚੋਟ ਕਰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਕਰਕੇ ਦਿਖਾਇਆ ਸੀ। ਹੁਣ ਵੱਡੀ ਗੱਲ ਹੈ ਕਿ ਅੱਜ ਦੇ ਸਮੇਂ 'ਚ ਤੁਸੀਂ ਗੱਲ ਜੋੜ ਕੇ ਕਰਨੀ ਚਾਹੀ ਆ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੂੰਗਾ ਕਿ ਇੰਗਲੈਂਡ ਦੇ ਹਾਊਸ ਆਫ ਕਾਮਨਸ ਦੇ ਕਹਿੰਦੇ ਨੇ ਕਿ ਪ੍ਰਵੇਸ਼ ਦੁਆਰ ਦੇ ਉੱਪਰ ਡਾਕਟਰ ਸਰੂਪ ਸਿੰਘ ਅਲੱਗ ਉਹਨਾਂ ਨੇ ਵੀ ਜ਼ਿਕਰ ਕੀਤਾ ਇਸ ਗੱਲ ਦਾ, ਲਿਖਿਆ ਹੋਇਆ ਇਹ ਸਤਰਾਂ ਲਿਖੀਆਂ ਨੇ ਕਿ ਭਾਵੇਂ ਕਿ ਮੈਂ ਤੁਹਾਡੇ ਮਤ ਨਾਲ ਸਹਿਮਤ ਨਹੀਂ, ਪਰ ਮੈਂ ਆਪਣੀ ਜਾਨ ਵਾਰ ਕੇ ਵੀ ਤੁਹਾਨੂੰ ਤੁਹਾਡੇ ਮਤ ਦੀ ਗੱਲ ਖੁੱਲ੍ਹ ਕੇ ਕਹਿਣ ਦੀ ਇਜਾਜ਼ਤ ਲੈ ਕੇ ਦਿਆਂਗਾ। ਅੱਜ ਦੇ ਸਮੇਂ 'ਚ ਵੀ ਉਹ ਲੋਕ ਲਿਖੀਆਂ ਦੇਖਦੇ ਨੇ ਵੀ ਹਾਊਸ ਆਫ ਕਾਮਨਜ਼ ਇਹ ਗੱਲ ਕਹਿੰਦਾ ਵੀ ਤੁਹਾਨੂੰ ਤੁਹਾਡਾ ਮਤ ਕਹਿਣ ਦੀ ਖੁੱਲ੍ਹ ਹੋਊਗੀ ਜਦੋਂ ਤੁਸੀਂ ਇੱਥੇ ਆ ਗਏ। ਹੁਣ ਗੁਰੂ ਤੇਗ ਬਹਾਦਰ ਜੀ ਦਾ ਦੇਖੋ, ਜਿਵੇਂ ਮਿਸਟਰ ਟਾਇਨਬੀ ਜੀ ਲਿਖਦੇ ਨੇ ਵੀ ਇਸ ਤੋਂ ਵੱਧ ਕੇ ਉਚੇਰੀ ਸੱਚਾਈ ਕੀ ਹੋ ਸਕਦੀ ਹੈ ਦੂਜਿਆਂ ਲਈ ਜਿਨ੍ਹਾਂ ਦੇ ਅਕੀਦਿਆਂ ਨਾਲ ਸਹਿਮਤੀ ਵੀ ਕੋਈ ਨਹੀਂ,
ਆਪਣਾ ਆਪ ਕੁਰਬਾਨ ਕਰ ਦੇਣਾ,
ਬਿਲਕੁਲ ਜੀ, ਕੁਰਬਾਨ ਹੋ ਜਾਣਾ ਤਾਂ ਕਿ ਉਹਨਾਂ ਨੂੰ ਉਹਨਾਂ ਦੇ ਜਿਊਣ ਦਾ ਹੱਕ ਮਿਲ ਜਾਵੇ, ਉਹਨਾਂ ਦੇ ਹੱਕ ਮਰਨ ਨਾ।
ਹੱਕ ਮਿਲ ਸਕੇ,
ਹੁਣ ਹਾਊਸ ਆਫ ਕਾਮਨਜ਼ ਦੀ ਗੱਲ ਹੋਵੇ, ਚਾਹੇ ਮਿਸਟਰ ਟਾਇਨਬੀ ਦੀ ਗੱਲ ਹੋਵੇ, ਅਸੀਂ ਇਹਨਾਂ ਚੀਜ਼ਾਂ ਨੂੰ ਦੇਖ ਕੇ ਅੱਜ ਬੜੇ ਖੁਸ਼ ਹੁੰਦੇ, ਕਿਉਂਕਿ ਸਾਡਾ ਕੁਦਰਤੀ ਐਂ ਲੱਗਦਾ ਵੀ ਅਸੀਂ ਮਾੜੇ ਹਾਂ ਤੇ ਵਿਦੇਸ਼ਾਂ ਵਾਲੀਆਂ ਜਾਂ ਯੂਰਪ ਦੀਆਂ ਗੱਲਾਂ ਖਰੇ ਜ਼ਿਆਦਾ ਬਿਹਤਰੀਨ ਨੇ, ਚਾਹੇ ਪਹਿਰਾਵਾ ਹੋਵੇ, ਖਾਣਾ ਹੋਵੇ ਜਾਂ ਹੋਰ ਕੁਝ ਹੋਣ, ਤੇ ਅਸੀਂ ਸਮਝਦੇ ਉਹ ਜ਼ਿਆਦਾ ਬਿਹਤਰ ਨੇ ਖਰਿਆ।
ਉਹ ਜ਼ਿਆਦਾ ਚੰਗੀਆਂ ਲੱਗ, ਕਿਉਂਕਿ ਇਹ ਸਾਡੇ ਨੌਜਵਾਨ ਪੀੜ੍ਹੀ ਨੂੰ ਦੱਸਿਆ ਹੀ ਨਹੀਂ ਗਿਆ। ਜੇਕਰ ਦੱਸਿਆ ਹੁੰਦਾ ਤਾਂ ਚੂਜ਼ ਉਹ ਕਰਦੇ ਕਿਹੜਾ ਬੈਟਰ ਹੈ।
ਬਿਲਕੁਲ ਜੀ, ਬਿਲਕੁਲ। ਅੱਜ ਉਹਨਾਂ ਨੂੰ ਇਹ ਦੱਸਣ ਦੀ ਲੋੜ ਆ ਵੀ ਦੇਖੋ ਭਾਈ, ਉੱਥੇ ਭਾਵੇਂ ਗੱਲਾਂ ਲਿਖੀਆਂ ਨੇ, ਚਲੋ ਲੱਖ ਚੰਗੀਆਂ ਨੇ ਲਿਖੀਆਂ ਨੇ ਉਹਨਾਂ ਨੇ, ਪਰ ਗੁਰੂ ਸਾਹਿਬ ਜੀ ਨੇ ਤੇ ਕਰਕੇ ਦਿਖਾਈਆਂ, ਤੇ ਕਰਕੇ ਨਹੀਂ ਨਿਭਾ ਕੇ ਦਿਖਾਈਆਂ, ਤੇ ਨਿਭਾ ਕੇ ਨਹੀਂ ਦਿਖਾਈਆਂ, ਲੀਹਾਂ ਪਾ ਕੇ ਉਹਨਾਂ ਨੂੰ ਹਮੇਸ਼ਾ ਕਰਦੇ ਰਹਿਣ ਦੇ ਲਈ ਗੱਲ ਕਹਿ ਦਿੱਤੀ।
ਬਿਲਕੁਲ
ਪੰਜਾਬੀ ਵਿੱਚ ਗੱਲ ਕਹੀ ਜਾਂਦੀ, ਗੱਲ ਸਹੀ ਦੀ ਨਹੀਂ, ਗੱਲ ਪਏ ਦੀ ਆ। ਗੁਰੂ ਸਾਹਿਬ ਜੀ ਨੇ ਕੇਵਲ ਇੱਕੋ ਵਾਰੀ ਨਹੀਂ ਕਰਕੇ ਦਿਖਾਇਆ, ਨਿਭਾ ਕੇ ਦਿਖਾਇਆ, ਪਇਆ ਹੀ ਇੱਦਾਂ ਦਾ ਪਾਤਾ ਵੀ ਉਸ ਪਏ ਤੇ ਚੱਲਦਿਆਂ ਚੱਲਦਿਆਂ ਜਿਹੜਾ ਵੀ ਸਿੱਖ ਗੁਰੂ ਕੀ ਤਾਬਿਆ ਆਊਗਾ, ਜਾਗਤ ਜੋਤ ਜਪੈ ਨਿਸਬਾਸੁਰ, ਗੁਰੂ ਗ੍ਰੰਥ ਸਾਹਿਬ ਜੀ ਦਾ ਸਿੱਖ ਬਣੂਗਾ, ਖੰਡੇ ਬਾਟੇ ਦੀ ਪਾਹੁਲ ਲਊਗਾ, ਉਹ ਆਪਣੇ ਆਪ ਹੀ ਮਨੁੱਖੀ ਅਧਿਕਾਰਾਂ ਦੇ ਇਸ ਪਏ ਦਾ ਵੀ ਪਾਂਧੀ ਨਾਲ ਦੀ ਨਾਲ ਹੀ
ਆਪਣੇ ਆਪ ਤਿਆਰੀ ਕਰਕੇ ਆਵੇ, ਆਪਣਾ ਆਪ ਕੁਰਬਾਨ ਕਰਨਾ ਪਵੇਗਾ ਇਸ ਰਾਹ ਤੇ ਜਾਣ ਵਾਸਤੇ।
ਬਣਦਾ ਜਾਊਗਾ। ਬਿਲਕੁਲ ਜੀ, ਇਸ ਲਈ ਸਾਨੂੰ ਇਸ ਗੱਲ ਦਾ ਮਾਣ ਕਰਨਾ ਚਾਹੀਦਾ। ਇੱਕ ਹੋਰ ਤੁਹਾਡੀ ਗੱਲ ਨਾਲ ਜੁੜਦੀ ਗੱਲ ਜੇ ਅੱਜ ਦੇ ਸੰਦਰਭ 'ਚ ਦੇਖਣੀ ਹੈ, ਚਲੋ ਜ਼ਿਆਦਾ ਨਹੀਂ ਪਿਛਾਂਹ ਜਾਵਾਂਗੇ ਪਰ ਜਾਣਾ ਪਊਗਾ। 1886 ਦੇ ਅੰਦਰ ਇੱਕ ਬੁੱਤ ਅਮਰੀਕਾ ਦੇ ਅੰਦਰ ਜਿਹੜਾ ਨਾ ਨਿਊਯਾਰਕ ਸ਼ਹਿਰ ਦੇ ਅੰਦਰ ਸਥਾਪਿਤ ਕੀਤਾ ਗਿਆ, ਉਹਨੂੰ ਕਿਹਾ ਗਿਆ ਸਟੈਚੂ ਆਫ ਲਿਬਰਟੀ। ਉਹ ਜਿਹੜਾ ਵਾ ਕਿਹਾ ਜਾਂਦਾ ਕਿ ਫਰਾਂਸ ਦੇ ਲੋਕਾਂ ਵੱਲੋਂ ਇਹ ਇੱਕ ਤੋਹਫੇ ਵਜੋਂ ਭੇਟ ਕੀਤਾ ਗਿਆ ਸੀ ਅਮਰੀਕਨ ਲੋਕਾਂ ਨੂੰ, ਔਰ ਉਹਦੀ 93 ਮੀਟਰ ਉਚਾਈ ਮੰਨੀ ਜਾਂਦੀ ਹੈ। ਰੋਮਨ ਸਮਾਜ ਦੇ ਅੰਦਰ ਇੱਕ ਦੇਵੀ ਹੈ ਜਿਹਦੀ ਉਹ ਪੂਜਾ ਕਰਦੇ ਨੇ, ਉਹਨੂੰ ਲਿਬਰਟੀ ਦੇਵੀ ਕਹਿੰਦੇ ਆ, ਆਜ਼ਾਦੀ ਦੀ ਦੇਵੀ ਕਹਿੰਦੇ ਨੇ, ਤੇ ਉਹਦੀ ਯਾਦ ਅੰਦਰ ਕਹਿ ਲਓ ਉਹਨਾਂ ਨੇ ਜਾਂ ਉਹਦੇ ਇੱਕ ਅਕੀਦਤ ਵਜੋਂ ਉਹ ਜਿਹੜਾ ਉਹਨਾਂ ਨੇ ਇੱਕ ਤੋਹਫੇ ਵਜੋਂ ਉਹ ਬੁੱਤ ਉਹਨਾਂ ਨੂੰ ਦਿੱਤਾ ਤੇ ਅਮਰੀਕਾ ਦੇ ਅੰਦਰ ਲੱਗਾ ਹੋਇਆ। ਅੱਜ ਅਸੀਂ ਉਹਨਾਂ ਦੀ ਗੱਲ ਕਰਦੇ ਸਟੈਚੂ ਆਫ ਲਿਬਰਟੀ ਦੀ। sikhi ਅੰਦਰ ਸਟੈਚੂ ਦੀ ਕੋਈ ਥਾਂ ਨਹੀਂ ਹੈ, ਚਾਹੇ ਉਹ ਤਾਂਬੇ ਦਾ ਹੋਵੇ, ਪੱਥਰ ਦਾ ਹੋਵੇ, ਮਿੱਟੀ ਦਾ ਹੋਵੇ, ਸਟੈਚੂ ਦੀ ਕੋਈ ਥਾਂ ਨਹੀਂ। sikhi ਅੰਦਰ ਤਸਵੀਰ ਦੀ ਵੀ ਕੋਈ ਥਾਂ ਨਹੀਂ ਵੀ ਕਾਗਜ਼ ਦੀ ਮੂਰਤ ਹੋਵੇ, ਪਰ ਜਿਹੜੀ ਗੁਰੂ ਸਾਹਿਬ ਜੀ ਦੀ ਕਰਨੀ ਦੀ ਮੂਰਤ ਆ, ਉਹ ਸਟੈਚੂ ਆਫ ਲਿਬਰਟੀ ਅੱਜ ਅਸੀਂ ਉਹਦੀ ਉਦਾਹਰਨਾਂ ਦਿੰਦੇ ਹਾਂ। ਪਰ ਗੁਰੂ ਸਾਹਿਬ ਜੀ ਦੀ ਜਿਹੜੀ ਜਿਹੜਾ ਗੁਰੂ ਸਾਹਿਬ ਜੀ ਨੇ ਸਥਾਪਨਾ ਕੀਤੀ ਲਿਬਰਟੀ ਦੀ, ਆਜ਼ਾਦੀ ਦੀ ਗੱਲ ਕੀਤੀ, ਉਹਦੇ ਸਾਹਮਣੇ ਤੇ ਉਹ ਕੁਝ ਵੀ ਨਹੀਂ ਹੈ। ਸਾਡਾ ਸਿਧਾਂਤ ਤੇ ਬੜਾ ਉੱਚਾ ਹੈ, ਕਿਉਂਕਿ ਉਹ ਤੇ ਸਿਰਫ ਇੱਕ ਨਿਸ਼ਾਨੀ ਦੇ ਤੌਰ ਤੇ ਹੈ ਨਾ ਮੂਰਤੀ।
ਬਿਲਕੁਲ।
ਗੁਰੂ ਸਾਹਿਬ ਜੀ ਦਾ ਨੇ ਇਕੱਲੀ ਨਿਸ਼ਾਨੀ ਨਹੀਂ ਵੀ ਬੋਲ ਦਿੱਤਾ, ਗੁਰੂ ਸਾਹਿਬ ਜੀ ਨੇ ਕਰਕੇ ਦਿਖਾਇਆ, ਨਿਭਾ ਕੇ ਦਿਖਾਇਆ। ਇੱਕ ਹੋਰ ਸਟੈਚੂ ਦੀ ਗੱਲ ਕੀਤੀ ਜਾਂਦੀ ਭਾਰਤੀ ਧਰਤੀ ਉੱਪਰ, ਸਾਨੂੰ ਮਾਣ ਵੀ ਹੈ ਉਸ ਗੱਲ ਦਾ ਕਿ ਸਰਦਾਰ ਵੱਲਭ ਭਾਈ ਪਟੇਲ ਜੀ ਗ੍ਰਹਿ ਮੰਤਰੀ ਹੋਏ ਆਜ਼ਾਦ ਭਾਰਤ ਦੇ। ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਤੇ ਭਾਰਤੀ ਲੋਕਾਂ 'ਚ ਮਾਣ ਭਰਨ ਦੇ ਲਈ, ਏਕਾ ਕਰਨ ਦੇ ਲਈ, ਅਸੀਂ ਇੱਕ ਹਾਂ ਏਕਤਾ 'ਚ ਬੰਨਣ ਦੇ ਲਈ ਉਹਨਾਂ ਨੇ ਬੜੇ ਯਤਨ ਕੀਤੇ। ਉਹਨਾਂ ਦੇ ਇਹਨਾਂ ਯਤਨਾਂ ਨੂੰ ਸਿਜਦਾ ਕਰਦਿਆਂ ਸਮੇਂ ਦੀ ਸਰਕਾਰ ਨੇ 2018 ਦੇ ਅੰਦਰ ਇੱਕ ਬੁੱਤ ਸਥਾਪਿਤ ਕੀਤਾ ਨਰਮਦਾ ਨਦੀ ਦੇ ਕੰਢੇ ਤੇ ਗੁਜਰਾਤ ਦੇ ਅੰਦਰ, ਉਹਨੂੰ ਕਿਹਾ ਜਾਂਦਾ ਸਟੈਚੂ ਆਫ ਯੂਨਿਟੀ। ਉਹਨਾਂ ਨੇ ਭਾਰਤੀ ਧਰਤੀ ਉੱਪਰ ਯੂਨਿਟੀ ਬਣਾਈ ਤੇ ਉਹਨਾਂ ਨੂੰ ਅਸੀਂ ਉਹਨਾਂ ਦੀ ਕੀਤੀ ਕਰਨੀ ਨੂੰ ਸਮੇਂ ਦੀ ਸਰਕਾਰ ਨੇ ਜਿਹੜਾ ਸ਼ਰਧਾ ਦੇ ਫੁੱਲ ਭੇਟ ਕੀਤੇ, ਮਾਣ ਦਿੱਤਾ।
ਮਾਨ ਦਿੱਤਾ,
ਹੁਣ ਜਦੋਂ ਅਸੀਂ ਗੁਰੂ ਤੇਗ ਬਹਾਦਰ ਜੀ ਦੀ ਕਰਨੀ ਨੂੰ ਦੇਖਾਂਗੇ, ਗੁਰੂ ਸਾਹਿਬ ਜੀ ਐਦਾਂ ਦੇ ਪੈਗੰਬਰ ਨੇ, ਇੱਦਾਂ ਦੇ ਸ਼ਹਿਨਸ਼ਾਹ ਨੇ, ਇੱਦਾਂ ਦੇ ਬੇਤਾਜ ਦੁਨੀਆ ਦੇ ਬਾਦਸ਼ਾਹ ਨੇ, ਜਿਨ੍ਹਾਂ ਨੇ ਆਪਣੇ ਸਿਧਾਂਤਾਂ ਰਾਹੀਂ ਕਿਸੇ ਇੱਕ ਨਿਯਤ ਕੀਤੇ ਗਏ ਟੁਕੜੀ, ਫਿਜ਼ੀਕਲ ਜਿਹੜੀ ਭੂਗੋਲਿਕ ਟੁਕੜੀ ਨੂੰ ਨਹੀਂ ਯੂਨਿਟੀ 'ਚ ਬੰਨਿਆ। ਗੁਰੂ ਸਾਹਿਬ ਜੀ ਤੇ ਸਮੁੱਚੀ ਲੋਕਾਈ ਨੂੰ ਇੱਕ ਯੂਨਿਟੀ ਵਿੱਚ ਬੰਨ੍ਹਦੇ ਨੇ, ਲਿਬਰਟੀ ਵੀ ਦਿੰਦੇ ਨੇ, ਆਜ਼ਾਦੀ ਵੀ ਦਿੰਦੇ ਨੇ।
ਲੁਕਾਈ ਨੂੰ, ਬਿਲਕੁਲ
ਆਪੋ ਆਪਣੀ ਗੱਲ ਕਰੋ ਭਈ, ਕਿਸੇ ਦੇ ਹੱਕਾਂ ਤੇ ਡਾਕਾ ਨਾ ਮਾਰੋ, ਠੀਕ ਹੈ, ਤੁਹਾਰੇ ਲਈ ਬਿਲਕੁਲ ਯੂਨਿਟੀ ਦੀ ਵੀ ਗੱਲ ਕਰਦੇ ਨੇ।
ਯੂਨਿਟੀ ਦੀ ਗੱਲ ਕਰਦੇ ਨੇ,
ਤੁਹਾਰੇ ਲਈ ਤੁਹਾਰਾ ਮਤ ਖੂਬ, ਹਮਾਰੇ ਲਈ ਹਮਾਰਾ ਮਤ ਖੂਬ। ਗੁਰੂ ਸਾਹਿਬ ਜੀ ਨੇ ਲਿਬਰਟੀ ਵੀ ਦਿੱਤੀ, ਦੇਖੋ ਭਈ ਇਹਨਾਂ ਦੇ ਜੰਜੂ ਨਾ ਲਾਓ, ਤੁਸੀਂ ਆਪਣਾ ਕੰਮ ਕਰੋ, ਇਹ ਆਪਣਾ ਕੰਮ ਕਰਨ। ਗੁਰੂ ਸਾਹਿਬ ਨੇ ਯੂਨਿਟੀ ਵੀ ਦਿੱਤੀ ਵੀ ਇਸ ਧਰਤੀ ਉੱਪਰ ਇੱਕ ਗੁਲਦਸਤੇ ਵਾਂਗ, ਅੱਜ ਭਾਰਤ ਦੀ ਧਰਤੀ ਤੇ ਵੀ ਆਪਾਂ ਗੱਲ ਕਰਦੇ ਹਾਂ ਨਾ ਵੀ ਅਨੇਕਤਾ ਵਿੱਚ ਏਕਤਾ ਆ। ਅਸੀਂ ਅਲੱਗ-ਅਲੱਗ ਸੱਭਿਆਚਾਰਾਂ ਤੋਂ ਆ, ਅਲੱਗ-ਅਲੱਗ ਧਰਮਾਂ ਤੋਂ ਆ, ਅਲੱਗ-ਅਲੱਗ ਪਿਛੋਕੜਾਂ ਤੋਂ ਆ, ਅਲੱਗ-ਅਲੱਗ ਪਹਿਰਾਵਿਆਂ ਵਾਲੇ ਆ, ਅਲੱਗ-ਅਲੱਗ ਬੋਲੀਆਂ ਵਾਲੇ ਆ। ਇਹੋ ਹੀ ਸਾਡਾ ਇੱਕ ਗੁਲਦਸਤਾ ਤੇ ਗੁਲਦਸਤੇ ਵਿੱਚ ਅਲੱਗ-ਅਲੱਗ ਫੁੱਲਾਂ ਦੀ ਆਪਣੀ ਇੱਕ ਜਿਹੜੀ ਆਭਾ ਹੁੰਦੀ ਆ। ਇਸੇ ਤਰ੍ਹਾਂ ਭਾਰਤੀ ਧਰਤੀ ਅੱਜ ਜੇ ਇਸ ਚੀਜ਼ ਨੂੰ ਸਮਝੇ, ਗੁਰੂ ਤੇਗ ਬਹਾਦਰ ਜੀ ਨੇ ਕਰਕੇ ਦਿਖਾਇਆ ਕਿ ਸਮੁੱਚੀ ਲੋਕਾਈ, ਚਾਹੇ ਉਹ ਕਿਸੇ ਵੀ ਦੇਸ਼ ਦੇ ਨਾਗਰਿਕ ਨੇ, ਰੰਗ ਕਰਕੇ ਵੱਖਰੇ ਨੇ, ਸੱਭਿਆਚਾਰ ਕਰਕੇ ਵੱਖਰੇ ਨੇ, ਭਾਸ਼ਾ ਕਰਕੇ ਵੱਖਰੇ ਨੇ, ਪਿਛੋਕੜ ਕਰਕੇ ਵੱਖਰੇ ਨੇ, ਅਸੀਂ ਕੁਦਰਤ ਦਾ ਇੱਕ ਨਾਜ਼ਾਬ ਗੁਲਦਸਤਾ ਹਾਂ, ਜਿਹਦੇ ਅੰਦਰ ਹਰ ਫੁੱਲ ਦੀ ਆਪੋ ਆਪਣੀ ਅਹਿਮੀਅਤ ਹੈ।
ਅਹਿਮ ਗੁਲਦਸਤਾ। ਕੀ ਤੁਹਾਨੂੰ ਲੱਗਦਾ ਹੈ ਅੱਜ ਦੀਆਂ ਸਰਕਾਰਾਂ ਜਾਂ ਕਦੀ ਵੀ ਸਰਕਾਰਾਂ ਨੇ ਉਹ ਪੱਖ ਉਹ sikh community ਨੂੰ ਦਿੱਤਾ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਨੇ ਸਮੁੱਚੀ ਕਾਇਨਾਤ ਨੂੰ ਦਿੱਤਾ ਸੀ, ਜਾਂ ਲੋੜ ਹੈ?
ਦੇਖੋ, ਬਿਲਕੁਲ ਲੋੜ ਆ ਜੀ। ਇਹ ਚੀਜ਼ ਤਾਂ ਮਹਿਸੂਸ ਕਰਦਾ ਹਰ ਸਿੱਖ ਹਿਰਦਾ ਬਈ ਜੇ ਸਾਨੂੰ ਓਨੇ ਹੱਕ, ਓਨਾ ਅਦਬ, ਓਨਾ ਸਤਿਕਾਰ ਮਿਲੇ ਜਿਹਦੇ ਅਸੀਂ ਹੱਕਦਾਰ ਹਾਂ, ਤੇ ਜਿੱਧਰ ਨੂੰ ਮਰਜ਼ੀ ਸਾਨੂੰ ਤੋਰ ਦਿਓ, ਵਿਕਾਸ ਦੇ ਖੇਤਰ 'ਚ ਤੋਰ ਦਿਓ, ਹੱਡ ਭੰਨਵੀਂ ਮਿਹਨਤ ਦੇ ਖੇਤਰ 'ਚ ਤੋਰ ਦਿਓ, ਆਰਮੀ ਵਿੱਚ ਤੋਰ ਦਿਓ, ਵਿਦੇਸ਼ਾਂ ਵਿੱਚ ਜਾ ਕੇ ਮਿਹਨਤ ਕਰਨ ਲਈ ਤੋਰ ਦਿਓ, ਅਸੀਂ ਆਪਣੀ ਧਰਤੀ ਨੂੰ, ਇਕੱਲੀ ਪੰਜਾਬ ਨੂੰ ਨਹੀਂ, ਪੂਰੇ ਭਾਰਤ ਵਰਸ਼ ਦੀ ਧਰਤੀ ਨੂੰ ਸੋਨੇ ਨਾਲ ਨਾ ਰੰਗ ਦਈਏ ਤੇ ਤਾਂ ਆਖਿਓ ਰੰਗਿਆ ਵੀ ਹੈ।
ਰੰਗਿਆ ਵੀ ਹੈ।
ਜੇ ਗੁਰੂ ਤੇਗ ਬਹਾਦਰ ਜੀ ਦੀ ਲਾਲ ਰੰਗ ਦੀ ਰੱਤ ਚਾਂਦਨੀ ਚੌਂਕ ਵਿੱਚ ਡੁੱਲਦੀ ਹੈ ਤੇ ਉਸ ਰੱਤ ਦੇ ਵਿੱਚੋਂ ਉਪਜਿਆ ਹੋਇਆ ਜਿਹੜਾ ਖਾਲਸਾ ਆ, ਜਿਹਦੇ ਹੱਡਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਕਿਰਤ ਕਰਨ ਦਾ ਸਿਧਾਂਤ ਪਾਇਆ ਤੇ ਇੱਕ ਵਾਰ ਸਾਨੂੰ ਹੱਲਾਸ਼ੇਰੀ ਦੇ ਕੇ, ਸਾਨੂੰ ਸਾਡੇ ਸਾਰੇ ਅਧਿਕਾਰ ਦੇ ਕੇ, ਸਾਨੂੰ ਆਮ ਸ਼ਹਿਰੀਆਂ ਵਰਗਿਆਂ ਹੀ ਅਧਿਕਾਰ ਦੇ ਕੇ, ਮਾਣ ਸਤਿਕਾਰ ਦੇ ਕੇ, ਵਿਤਕਰੇ ਬੰਦ ਕਰਕੇ, ਸਾਡੀ ਦਸਤਾਰ ਕਰਕੇ, ਸਾਡੇ ਕੰਘੇ ਕਰਕੇ, ਸਾਡੇ ਪਹਿਰਾਵੇ ਕਰਕੇ, ਸਾਡੇ ਦਾੜ੍ਹੇ ਕਰਕੇ ਜਿਹੜੇ ਵਿਤਕਰੇ ਹੁੰਦੇ ਨੇ, ਉਹਨਾਂ ਨੂੰ ਜੇ ਬੰਦ ਕਰਕੇ ਸਾਨੂੰ ਵੀ ਪਹਿਲੇ ਦਰਜੇ ਦੇ ਸ਼ਹਿਰੀਆਂ ਵਾਲੇ ਅਧਿਕਾਰ ਹੱਕ ਦਿੱਤੇ ਜਾਣ। ਸਾਡੇ ਉੱਪਰ ਨਿੱਕੀਆਂ ਨਿੱਕੀਆਂ ਪਾਬੰਦੀਆਂ, ਕਿਤੇ ਸਾਡੇ ਬੱਚਿਆਂ ਨੂੰ ਪੇਪਰ 'ਚ ਨਹੀਂ ਬੈਠਣ ਦਿੱਤਾ ਜਾ ਰਿਹਾ ਕੜੇ ਕਰਕੇ, ਕਦੇ ਸਾਨੂੰ ਫਲਾਈਟ ਵਿੱਚ ਮੁਸ਼ਕਲ ਆਉਂਦੀ ਆ, ਕਦੇ ਵਿਦੇਸ਼ਾਂ ਵਿੱਚ ਦਸਤਾਰ ਕਰਕੇ ਮੁਸ਼ਕਲ ਆਉਂਦੀ ਆ। ਸਾਡੇ ਲਈ ਹਿੱਕ ਡਾਹ ਕੇ ਅੱਗੇ ਲੜੋ, ਕਿਉਂਕਿ ਤੁਸੀਂ ਹੁਣ ਸਰਕਾਰ ਵਿੱਚੋਂ। ਤੇ ਫਿਰ ਦੇਖੋ ਸਾਡੀਆਂ ਹਿੱਕਾਂ ਦਾ ਤਾਣ ਕੀ ਆ, ਜਿਹੜਾ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਰੱਤ ਨਾਲ ਸਾਡੇ ਰੱਤ ਵਿੱਚ ਸੰਚਾਰ ਕੀਤਾ ਹਿੰਮਤ ਦਾ, ਹੌਸਲੇ ਦਾ, ਲੜਨ ਦਾ, ਅੜਨ ਦਾ ਤੇ ਖੜਨ ਦਾ। ਉਹਦਾ ਰੰਗ ਦੇਖੋ ਕਿਵੇਂ ਅਸੀਂ ਧਰਤੀ ਨੂੰ ਸੁਨਹਿਰੀ ਕਰਦੇ ਹਾਂ। ਇਹ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ ਜਿਹੜੀ ਉਹਨਾਂ ਨੇ ਮਨੁੱਖੀ ਹੱਕਾਂ ਦੇ ਵਿੱਚੋਂ ਵਿਹਾਜ ਕੇ ਲਿਆ ਕੇ ਸਾਨੂੰ ਦਿੱਤੀ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਲੋੜ ਹੈ ਇੰਨੀ ਸੁਚੇਤਤਾ ਦੇ ਨਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾਵੇ। ਕੇਵਲ ਆਪਣੇ ਵਿਹੜੇ ਵਿੱਚ ਖੇਡਦੇ ਬੱਚਿਆਂ ਤੱਕ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਨਾ ਜਾਵੇ, ਸਗੋਂ ਸਮੁੱਚੇ ਸੰਸਾਰ ਦੇ ਵਿੱਚ ਨੌਜਵਾਨ ਬੱਚਿਆਂ ਨੂੰ, ਭਾਵੇਂ ਉਹ ਕਿਸੇ ਵੀ ਧਰਮ ਦਾ, ਕਿਸੇ ਵੀ ਮਜ਼ਹਬ ਦਾ, ਕਿਸੇ ਵੀ ਫਿਰਕੇ ਦਾ, ਉਹਨੂੰ ਆਪਣੀ ਆਜ਼ਾਦੀ ਤੇ ਉਹਨੂੰ ਆਪਣੇ ਮਾਣ ਮੱਤੇ ਵਿਰਸੇ ਬਾਰੇ ਪਤਾ ਲੱਗ ਸਕੇ ਕਿ ਜੇਕਰ ਮੇਰਾ ਵਿਰਸਾ ਜਿਉਂਦਾ ਤੇ ਇਹਦੇ ਪਿੱਛੇ ਕਿਹਦੀ ਵੱਡੀ ਦੇਣ ਹੈ, ਕਿਹੜੇ ਗੁਰੂ ਪਾਤਸ਼ਾਹ ਦੀ ਦੇਣ ਹੈ ਜਿਨ੍ਹਾਂ ਨੇ ਸਾਨੂੰ ਇੰਨੀ ਵੱਡੀ ਆਜ਼ਾਦੀ ਦਾ ਅਧਿਕਾਰ ਦਿੱਤਾ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਇੱਕ ਮੈਂ ਬੇਨਤੀ ਜ਼ਰੂਰ ਕਰਾਂਗਾ, ਖਾਸ ਕਰਕੇ ਸਾਡੇ ਨੌਜਵਾਨਾਂ ਵਾਸਤੇ ਜਿਨ੍ਹਾਂ ਦੇ ਕੋਲ ਵਾਗਡੋਰ ਹੈ, ਪੰਥ ਦੀ ਵੱਡੀ ਜ਼ਿੰਮੇਵਾਰੀ ਸਾਂਭ ਰਹੇ ਨੇ, ਉਹ ਪੰਥ ਦੀ ਜ਼ਿੰਮੇਵਾਰੀ ਸਾਂਭਦੇ ਸਾਂਭਦੇ ਸਮੁੱਚੇ ਸੰਸਾਰ ਨੂੰ ਕਲਾਵੇ 'ਚ ਲੈ ਕੇ ਕਿਵੇਂ ਗੁਰੂ ਨਾਨਕ ਸਾਹਿਬ ਦੇ ਘਰ ਦੀ ਗੱਲ ਨਾਲ ਹੋਕਾ ਦੇ ਕੇ ਕਲਾਵੇ ਵਿੱਚ ਸਮੁੱਚੇ ਸੰਸਾਰ ਨੂੰ ਲਿਆ ਜਾਵੇ।
ਦੇਖੋ ਜੀ, ਇਹਦੇ ਵਿੱਚ ਮੈਨੂੰ ਲੱਗਦਾ ਵੀ ਸਾਰੀ ਹੀ ਸਾਡੀ ਕੌਮ ਦੇ ਵਿਦਵਾਨ ਤਬਕੇ ਦੀ, ਪ੍ਰਬੰਧਕ ਕਮੇਟੀਆਂ ਦੀ ਤੇ ਸਾਡੇ ਨੌਜਵਾਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ, ਕਿਉਂਕਿ ਇਹ ਸਾਰੀਆਂ ਅਕੀਦਤ ਦੀਆਂ ਗੱਲਾਂ, ਮਾਣਮੱਤੇ ਇਤਿਹਾਸ ਦੇ ਪਲਾਂ ਦੀਆਂ ਗੱਲਾਂ, ਇਹ ਸਾਖੀਆਂ ਸਾਡੇ ਲਿਟਰੇਚਰ ਵਿੱਚ ਨੇ। ਲਿਟਰੇਚਰ ਤੋਂ ਵੀ ਵੱਧ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਅੰਦਰ ਨੇ, ਜਿੱਥੋਂ ਗੁਰੂ ਤੇਗ ਬਹਾਦਰ ਜੀ ਦਾ ਇਹ ਵਿਸ਼ਵ ਦ੍ਰਿਸ਼ਟੀਕੋਣ ਦਾ ਨਾਅਰਾ ਉੱਭਰ ਕੇ ਸਾਹਮਣੇ ਆਉਂਦਾ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ।
ਬਿਲਕੁਲ। ਨਹਿ ਪੈ ਮਾਨਤ ਆਨ।
ਜੇ ਆਪਾਂ ਸਿਰਫ ਇਹਨੂੰ ਮਨੁੱਖੀ ਹੱਕਾਂ ਦੇ ਸੰਦਰਭ ਤੋਂ ਹੀ ਇਸ ਪੰਕਤੀ ਨੂੰ ਦੇਖੀਏ ਤੇ ਤਾਂ ਵੀ ਇਸ ਪੰਕਤੀ ਦੇ ਬੜੇ ਵਿਸ਼ਾਲ ਅਰਥਾਂ ਨੂੰ ਸਮਝਣਾ ਪਊਗਾ ਤੇ ਸਮਝਣ ਦੇ ਲਈ ਖੁਦ ਪੜ੍ਹਨਾ ਪਊ। ਸਾਡਾ ਨੌਜਵਾਨ ਅੱਜ ਪੜ੍ਹਨ ਤੋਂ ਟੁੱਟ ਗਿਆ ਆ। ਉਹ ਜਿਹੜਾ ਟੁੱਟਣਾ ਆ ਉਹ ਸਾਡੇ ਲਈ ਬਹੁਤ ਖਤਰਨਾਕ ਆ। ਸਿਰਫ ਦਾਲ ਦੀ ਬਾਲਟੀ ਫੜ ਕੇ, ਜਲੇਬੀਆਂ ਦਾ ਟੋਕਰਾ ਫੜ ਕੇ, ਪ੍ਰਸ਼ਾਦਿਆਂ ਦੀ ਝੋਲੀ ਪਾ ਕੇ ਲੰਗਰ ਦੀ ਸੇਵਾ ਕਰਨੀ ਹੀ ਸੇਵਾ ਨਹੀਂ, ਉਹ ਇਸ ਸੇਵਾ ਦਾ ਇੱਕ ਪੱਖ ਆ।
ਇਹ ਤੋਂ ਬਿਨਾਂ ਲਿਟਰੇਚਰ ਨੂੰ ਖੁਦ ਪੜ੍ਹਨਾ, ਲਿਟਰੇਚਰ ਨੂੰ ਵੰਡਣਾ, ਲਿਟਰੇਚਰ ਦੇ ਵਿੱਚੋਂ ਫੈਕਟਸ ਕੱਢ ਕੇ ਲਿਆਉਣੀ, ਉਹਨਾਂ ਨੂੰ ਆਪਣੇ ਅਗਲੇ ਬੱਚਿਆਂ ਨਾਲ, ਅਗਲੀ ਪੀੜ੍ਹੀ ਨਾਲ ਸਾਂਝਾ ਕਰਨਾ, ਗੁਰਮਤਿ ਕਲਾਸਾਂ ਲਾਉਣੀਆਂ, ਵਰਕਸ਼ਾਪਾਂ ਲਾਉਣੀਆਂ, ਇਹਨਾਂ ਦੇ ਨਾਲ ਸੈਮੀਨਾਰਾਂ 'ਚ ਜਾ ਕੇ ਸ਼ਾਮਲ ਖੁਦ ਹੋਣਾ, ਬੁਲਾਰੇ ਤੇ ਸਰੋਤੇ ਦੇ ਰੂਪ 'ਚ ਵੀ।
ਸਾਂਝੇ ਕਰਨਾ। ਬਿਲਕੁਲ
ਇਹਦੇ ਨਾਲ ਸਾਨੂੰ ਸਾਡੀ ਸੋਚ ਉੱਪਰ ਚੋਟ ਆਊਗੀ, ਸੁਚੇਤਤਾ ਦਾ ਡੰਕਾ ਵੱਜੂਗਾ, ਫਿਰ ਗਗਨ ਦਮਾਮਾ ਬਾਜਿਓ ਵਾਲੀ ਬਾਤ ਹੋਊ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਬਹੁਤ ਹੀ ਕਹਿ ਸਕਦੇ ਆ ਅਚੰਭਾ ਹੋਇਆ ਜਦੋਂ ਅਸੀਂ ਇਤਿਹਾਸ ਦੇ ਇਹਨਾਂ ਵਰਕਿਆਂ ਨੂੰ ਪੜ੍ਹਿਆ, ਸੁਣਿਆ ਸਾਡੇ ਅਤੀ ਸਤਿਕਾਰਯੋਗ ਸਰਦਾਰ ਹਰਦੀਪ ਸਿੰਘ ਪਾਸੋਂ। ਅੱਜ ਅਸੀਂ ਖੜ੍ਹੇ ਕਿੱਥੇ ਹਾਂ? ਜੇਕਰ ਸੱਚਮੁੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਸਿਜਦਾ ਕਰਨਾ ਚਾਹੁੰਦੇ ਹਾਂ ਤੇ ਜਿਹੜਾ ਅਖੀਰ ਤੇ ਇਹਨਾਂ ਨੇ ਫੈਕਟ ਦੱਸੇ ਨੇ, ਖਾਸ ਕਰਕੇ ਨੌਜਵਾਨਾਂ ਵਾਸਤੇ, ਸਮੁੱਚੇ ਆਗੂਆਂ ਵਾਸਤੇ, ਸਾਨੂੰ ਉਹਨਾਂ ਫੈਕਟਸ ਨੂੰ ਆਧਾਰ ਬਣਾ ਕੇ ਕੰਮ ਕਰਨਾ ਪਵੇਗਾ। ਤਾਂ ਹੀ ਅਸੀਂ ਕਹਿ ਸਕਦੇ ਹਾਂ ਅਸੀਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾਂ ਤੇ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦੇ ਹਾਂ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਤੁਸੀਂ ਬੜੇ ਸੋਹਣੇ ਢੰਗ ਦੇ ਨਾਲ ਬੜੀ ਵੱਡੀ ਸਟੱਡੀ ਕਰਕੇ ਅੱਜ ਸਾਡੇ ਸਰੋਤਿਆਂ ਨੂੰ ਉਹ ਇਤਿਹਾਸ ਅਤੇ ਇਸ ਮੌਜੂਦਾ ਸਮੇਂ ਜਿਹੜਾ ਇਤਿਹਾਸਕ ਪੱਖ ਸਾਡੇ ਸਾਹਮਣੇ ਪੇਸ਼ ਕੀਤਾ ਜਾ ਰਿਹਾ ਹੈ, ਵਾਕਫੀਅਤ ਕਰਾਈ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਪ ਸਮੂਹ ਸੰਗਤਾਂ ਦਾ ਵੀ ਧੰਨਵਾਦ। ਹੁਣ ਸਾਨੂੰ ਦਿਓ ਆਗਿਆ, ਅਗਲਾ ਵਿਸ਼ਾ ਲੈ ਕੇ ਅਗਲੇ ਮਹਿਮਾਨਾਂ ਨਾਲ ਤੁਹਾਡੇ ਨਾਲ ਜਲਦੀ ਰੂਬਰੂ ਹੋਵਾਂਗੇ। ਤਦ ਤੱਕ ਆਪ ਸਾਰਿਆਂ ਤੋਂ ਖਿਮਾ ਦੇ ਜਾਚਕ ਹਾਂ। ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।